ਜਿਹੜੀਆਂ ਸਾਡੇ ਤੇ ਨਹੀਂ ਗੋਲੀਆਂ ਚਲਾਈਆਂ, ਸੜਕਾਂ 'ਚ ਕਿੱਲਾਂ ਕਿੱਲਾਂ ਦੱਬੀਆਂ, ਉਹਦੇ ਕਰਕੇ ਵਿਰੋਧ ਕਰ ਰਹੇ ਆ। ਹੁਣ ਸਾਡੇ ਪੰਜਾਬ 'ਚ ਕੀ ਕਰਨ ਆਏ ਆ?
ਕਹਿੰਦੇ ਅਸੀਂ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈਗਾ ਵਾ।
ਇਹ ਕੁਛ ਕੀਤਾ, ਸ਼ੁਭਕਰਨ ਨੂੰ ਸ਼ਹੀਦ ਕੀਤਾ, ਸ਼ੁਭਕਰਨ ਨੂੰ ਸ਼ੁਭਕਰਨ ਨੂੰ ਸ਼ਹੀਦ ਕੀਤਾ ਇਹਨਾਂ ਨੇ।
ਤੁਸੀਂ ਅੱਜ ਵਿਰੋਧ ਕਰ ਰਹੇ ਹੋ ਨਰਿੰਦਰ ਮੋਦੀ ਹੋਰਾਂ ਦਾ, ਤੁਹਾਨੂੰ ਰੋਕਣ ਦੇ ਲਈ ਭਾਰੀ ਫੋਰਸ ਵੀ ਲਗਾਈ ਗਈ ਹੈ।
ਕਿਉਂਕਿ ਮੋਦੀ ਸਰਕਾਰ ਨੇ ਸਾਡੇ ਕਿਸਾਨ ਵੀਰ ਜਿਹੜੇ ਬਾਰਡਰ ਤੇ ਗਏ ਆ, ਉੱਥੇ ਸਾਨੂੰ ਹਰਿਆਣੇ ਦਿੱਲੀ ਤੱਕ ਲੰਘਣ ਨਹੀਂ ਦਿੱਤਾ ਗਿਆ। ਅਸੀਂ ਕਿਹੜਾ ਕੋਈ ਬਗਾਨੇ ਦੇਸ਼ ਦੇ, ਅਸੀਂ ਵੀ ਇੰਡੀਆ ਦੇ ਹੀ ਆ। ਜੇ ਉਹ ਇੱਕ ਤਾਂ ਪਾਸੇ ਕਹਿੰਦੇ ਹਿੰਦੁਸਤਾਨ ਆ, ਫੇਰ ਸਾਡੇ ਨਾਲ ਵੱਖ, ਸਾਡੇ ਨਾਲ ਮਾੜੀ ਸੋਚ ਕਰਦੇ ਆ। ਕਿਉਂਕਿ ਮੋਦੀ ਸਾਹਿਬ ਨੇ ਸਾਡੇ ਕਿਸਾਨਾਂ ਰੋਕਿਆ, ਅਸੀਂ ਮੋਦੀ ਦਾ ਇੱਥੇ ਆਉਣ ਤੇ ਪੰਜਾਬ ਤੇ ਡਟ ਕੇ ਵਿਰੋਧ ਕਰਾਂਗੇ, ਕਰਦੇ ਵੀ ਆ, ਕਰਾਂਗੇ, ਅੱਗੇ ਤੋਂ ਵੀ ਕਰਾਂਗੇ ਜੀ।
ਅੱਜ ਜਲੰਧਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਵੱਲੋਂ ਰੈਲੀ ਨੂੰ ਸੰਬੋਧਿਤ ਕੀਤਾ ਜਾਣਾ ਹੈ। ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਤੋਂ ਪੰਜਾਬ ਦੇ ਵਿੱਚ ਆਏ ਨੇ, ਉਹਨਾਂ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਕੱਲ ਪਟਿਆਲਾ ਦੇ ਵਿੱਚ ਵੀ ਕਿਸਾਨਾਂ ਵੱਲੋਂ ਪੀਐਮ ਨਰਿੰਦਰ ਮੋਦੀ ਹੋਰਾਂ ਦਾ ਵਿਰੋਧ ਕੀਤਾ ਗਿਆ ਸੀ। ਅੱਜ ਜਲੰਧਰ ਦੀ ਰੈਲੀ ਹੈ, ਜਲੰਧਰ ਦੀ ਰੈਲੀ ਦੇ ਵਿੱਚ ਵੀ ਕਿਸਾਨ ਪੁਰਜ਼ੋਰ ਤਰੀਕੇ ਦੇ ਨਾਲ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਭਾਰੀ ਸੰਖਿਆ ਦੇ ਵਿੱਚ ਜਿਹੜੀ ਹੈ ਉਹ ਫੋਰਸ ਦੇਖ ਸਕਦੇ ਹੋ, ਪੰਜਾਬ ਪੁਲਿਸ ਅਤੇ ਉਸ ਦੇ ਨਾਲ ਨਾਲ ਮੱਧ ਪ੍ਰਦੇਸ਼ ਪੁਲਿਸ ਜਿਹੜੀ ਹੈ ਉਹ ਲਗਾਈ ਹੋਈ ਹੈ। ਇਸ ਰਾਸਤੇ ਤੋਂ ਜਿੰਨੇ ਵੀ ਬੀਜੇਪੀ ਸਮਰਥਕ ਨੇ ਜੋ ਜਾਂਦੇ ਪਏ ਨੇ, ਇਹ ਤੁਸੀਂ ਝੰਡੇ ਦੇਖੋ ਜ਼ਰੂਰ, ਉਹਨਾਂ ਸਾਰਿਆਂ ਨੂੰ ਕਿਸਾਨ ਜਿਹੜੇ ਨੇ ਉਹ ਇੱਕ ਸ਼ਬਦ ਕਹਿ ਕੇ ਜਿਹੜਾ ਹੈ ਉਹ ਭੇਜਦੇ ਹੋਏ ਨਜ਼ਰ ਆ ਰਹੇ ਨੇ ਕਿ ਤੁਸੀਂ ਬਕਾਊ ਹੋ, ਤੁਸੀਂ ਚੋਰ ਹੋ। ਤਾਂ ਆਹ ਸ਼ਬਦ ਜਿਹੜੇ ਨੇ ਉਹ ਕਿਸਾਨ ਵਰਤਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਤੁਸੀਂ ਪੁਲਿਸ ਫੋਰਸ ਜ਼ਰੂਰ ਦੇਖੋ ਜੋ ਕਿ ਮੌਕੇ ਦੇ ਉੱਤੇ ਪਹੁੰਚੀ ਹੋਈ ਹੈ। ਮੱਧ ਪ੍ਰਦੇਸ਼ ਅਤੇ ਪੰਜਾਬ ਪੁਲਿਸ ਜਿਹੜੀ ਹੈ ਉਹ ਇਸ ਪ੍ਰਦਰਸ਼ਨ ਨੂੰ ਕੰਟਰੋਲ ਕਰਨ ਦੇ ਲਈ ਜਿਹੜੀ ਹੈ ਉਹ ਪਹੁੰਚੀ ਹੋਈ ਹੈ। ਕਿਸਾਨ ਵੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਜਿਹੜਾ ਹੈ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਲਗਾਤਾਰ ਜਿਹੜਾ ਹੈਗਾ ਹੈ ਉਹ ਪੀਐਮ ਜਦੋਂ ਤੋਂ ਪੰਜਾਬ ਦੇ ਵਿੱਚ ਆਏ ਨੇ, ਹਰੇਕ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਹੈ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਇਹ ਤੁਸੀਂ ਬੈਨਰ ਵੀ ਜ਼ਰੂਰ ਦੇਖੋ ਜਿਸ ਦੇ ਉੱਤੇ ਉਹਨਾਂ ਨੇ ਲਿਖਿਆ ਹੈ ਕਿ ਸਾਡਾ ਕੀ ਕਸੂਰ ਹੈ। ਭਾਰਤੀ ਕਿਸਾਨ ਯੂਨੀਅਨ ਦੁਆਬਾ ਕਈ ਜਿਹੜੀਆਂ ਨੇ ਉਹ ਮੰਗਾਂ ਨੂੰ ਲੈ ਕੇ ਜਿਹੜਾ ਹੈ ਉਹ ਇਸ ਵਕਤ ਵਿਰੋਧ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਐਮਐਸਪੀ ਦੀ ਖਰੀਦ ਦੀ ਕਾਨੂੰਨੀ ਬਣਾਈ ਜਾਵੇ, ਸਾਰਥਕ ਫਸਲਾਂ ਦੇ ਭਾਅ ਜਿਹੜੇ ਨੇ ਉਹ ਦਿੱਤੇ ਜਾਣ, ਕਿਸਾਨ ਮਜ਼ਦੂਰ ਦਾ ਕਰਜ਼ਾ ਮੁਆਫੀ ਪਿਛਲੇ ਅੰਦੋਲਨ ਦੇ ਵਿੱਚ ਰੱਦ, ਪਰਚੇ ਜਿਹੜੇ ਹੋਏ ਉਹ ਰੱਦ ਕਰੋ ਅਤੇ ਕਈ ਮੰਗਾਂ ਨੇ ਜਿਸ ਨੂੰ ਲੈ ਕੇ ਜਿਹੜਾ ਉਹ ਕਿਸਾਨ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਅਤੇ ਨਾਲ ਹੀ ਜਿਹੜੀ ਹੈ ਉਹ ਮੱਧ ਪ੍ਰਦੇਸ਼ ਪੁਲਿਸ ਦੇ ਨਾਲ ਨਾਲ ਹੋਰ ਜਿਹੜੀ ਹੈ ਉਹ ਫੋਰਸ ਵੀ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਤੇ ਪਹੁੰਚੀ ਹੋਈ ਹੈ। ਲਗਾਤਾਰ ਜਿਹੜਾ ਹੈ ਉਹ ਕਿਸਾਨ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਇਹ ਖਾਸ ਤਸਵੀਰ ਜ਼ਰੂਰ ਦੇਖੋ ਜਿੱਥੇ ਮੁਰਦਾਬਾਦ ਦੇ ਜਿਹੜੇ ਨੇ ਉਹ ਨਾਰੇ ਲੱਗਦੇ ਹੋਏ ਨਜ਼ਰ ਆ ਰਿਹਾ ਹੈ। ਤਾਂ ਇਹ ਤੁਸੀਂ ਖਾਸ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਪੂਰੀ ਜਿਹੜੀ ਹੈ ਉਹ ਫੋਰਸ ਜਿਹੜੀ ਹੈ ਉਹ ਜ਼ਰੂਰ ਦਿਖਾ ਦੇਵੇ, ਜਿਸ ਜਗ੍ਹਾ ਦੇ ਉੱਤੇ ਕਿਸਾਨ ਜਿਹੜੇ ਨੇ ਉਹ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤੁਸੀਂ ਇੱਕ ਲੇਅਰ ਵੀ ਜ਼ਰੂਰ ਦੇਖੋ ਜਿੱਥੇ ਕਿਸਾਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਰੋਕਿਆ ਗਿਆ ਹੈ ਤਾਂ ਕਿ ਕੋਈ ਵੀ ਕਿਸਾਨ ਜੇਕਰ ਇਸ ਲੇਅਰ ਨੂੰ ਪਾਰ ਕਰਕੇ ਜਾਂਦਾ ਹੈ ਤੇ ਉਸ ਦੇ ਉੱਤੇ ਸਖਤ ਆਦੇਸ਼ ਨੇ ਕਿ ਲਾਠੀ ਚਾਰਜ ਜਿਹੜਾ ਹੈ ਉਹ ਕੀਤਾ ਜਿਹੜਾ ਹੈ ਉਹ ਜਾ ਸਕਦਾ ਹੈ। ਇੱਕ ਪਾਸੇ ਇੱਧਰ ਲੇਅਰ ਬਣਾਈ ਹੋਈ ਹੈ ਤਾਂ ਦੂਜੇ ਪਾਸੇ ਵੀ ਜਿਹੜੀ ਹੈ ਉਹ ਲੇਅਰ ਜਿਹੜੀ ਹੈ ਉਹ ਤੁਸੀਂ ਜ਼ਰੂਰ ਦੇਖੋ, ਜਿਸ ਜਗ੍ਹਾ ਦੇ ਉੱਤੇ ਪ੍ਰੋਪਰ ਤਰੀਕੇ ਦੀ ਜਿਹੜੀ ਹੈ ਉਹ ਲੇਅਰ ਬਣਾਈ ਗਈ ਹੈ ਤਾਂ ਕਿ ਕਿਸਾਨ ਜਿਹੜੇ ਨੇ, ਜੋ ਸਮਰਥਕ, ਜੋ ਬੀਜੇਪੀ ਸਪੋਰਟਰ ਨੇ, ਜੋ ਕਿ ਰੈਲੀ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਨਾ ਰੋਕ ਸਕੇ। ਤਾਂ ਕਿਸਾਨ ਜਿਹੜੇ ਨੇ ਉਹ ਪਹੁੰਚੇ ਨੇ, ਅਸੀਂ ਗੱਲਬਾਤ ਵੀ ਜ਼ਰੂਰ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਜ਼ਰੂਰ ਇਹ ਤਸਵੀਰ ਜ਼ਰੂਰ ਦੇਖੋ ਜਿੱਥੇ ਜਲੰਧਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਵਿਜ਼ਿਟ ਹੈ, ਤਾਂ ਉਸ ਜਗ੍ਹਾ ਦੇ ਉੱਤੇ ਵੱਡਾ ਪ੍ਰਦਰਸ਼ਨ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ। ਅਸੀਂ ਗੱਲਬਾਤ ਜ਼ਰੂਰ ਕਰਾਂਗੇ, ਕਿਸਾਨ ਪਹੁੰਚੇ ਹੋਏ ਨੇ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਵਿਰੋਧ ਤੁਸੀਂ ਵਿਰੋਧ ਤੁਸੀਂ ਕਰ ਰਹੇ ਹੋ, ਕਿਹੜੀਆਂ ਮੰਗਾਂ ਨੂੰ ਲੈ ਕੇ ਵਿਰੋਧ ਕਰ ਰਹੇ ਹੋ ਜੀ?
ਜਿਹੜੀਆਂ ਸਾਡੇ ਤੇ ਨਹੀਂ ਗੋਲੀਆਂ ਚਲਾਈਆਂ, ਸੜਕਾਂ 'ਚ ਕਿੱਲਾਂ ਕਿੱਲਾਂ ਦੱਬੀਆਂ, ਉਹਦੇ ਕਰਕੇ ਵਿਰੋਧ ਕਰ ਰਹੇ ਆ। ਹੁਣ ਸਾਡੇ ਪੰਜਾਬ 'ਚ ਕੀ ਕਰਨ ਆਏ ਆ? ਜਦ ਪਹਿਲਾਂ ਲੰਘਣ ਲੱਗੇ ਸਾਡੇ ਕਿੱਲਾਂ ਦਾ ਵੱਟਦੀਆਂ, ਐਡੀਆਂ ਉਹਦੀਆਂ ਕੰਧਾਂ ਬਣਾਤੀਆਂ, ਹੁਣ ਸਾਡੇ ਪੰਜਾਬ 'ਚ ਕੀ ਕਰਨ ਆਏ ਆ ਇਹ? ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ, ਡਟ ਕੇ ਵਿਰੋਧ ਕਰਾਂਗੇ।
ਉਹ ਤਾਂ ਕਹਿੰਦੇ ਅਸੀਂ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈਗਾ ਵਾ।
ਐ ਕੁਛ ਕੀਤਾ, ਸੁੱਪ ਕਰਨ ਨੂੰ ਸ਼ਹੀਦ ਕੀਤਾ, ਸੁੱਪ ਕਰਨ ਨੂੰ, ਸੁੱਪ ਕਰਨ ਨੂੰ ਸ਼ਹੀਦ ਕੀਤਾ ਇਹਨਾਂ ਨੇ। ਕੀ ਦਿੱਤਾ ਸਾਨੂੰ? ਸਾਡੇ ਚਾਰ ਸੌ ਕਿਸਾਨ ਸ਼ਹੀਦ ਕਰਤੇ, ਮਾਰਤੇ।
ਪੰਜਾਬ ਕੀ, ਪੰਜਾਬ ਇੱਕ ਸਟੇਟ ਨਾਲ ਦੀ ਸਟੇਟ ਆ, ਉਹਨੀ ਕੋਈ ਵਕਤ ਨਹੀਂ ਕੀਤਾ, ਵੱਖਰਾ ਤਾਂ ਨਹੀਂ ਕੀਤਾ। ਪੰਜਾਬ ਦਾ ਹੱਕ ਬਣਦਾ ਮਿਲਣਾ ਹੀ ਆ। ਪੰਜਾਬ 'ਚ ਇੰਨੀ ਕਣਕ ਦਿੰਦੇ ਆ ਕਿਸਾਨ, ਪੈਦਾ ਕਰਕੇ ਦਿੰਦੇ ਆ ਕਿਸਾਨ, ਸਾਰਾ ਭਾਰਤ ਜਿਹੜੇ ਕਿਸਾਨ ਆ ਉਹੀ ਪੈਦਾ ਕਰਦੇ ਅਨਾਜ ਇੰਨਾ, ਸਾਰੀ ਤਾਂ ਸਾਰੇ ਇੰਡੀਆ ਢਿੱਡ ਭਰਦੇ ਆ, ਉਹਨਾਂ ਤੇ ਗੋਲੀਆਂ ਚਲਾਉਂਦੇ ਆ।
ਅੱਛਾ, ਤੁਸੀਂ ਅੱਜ ਵਿਰੋਧ ਕਰ ਰਹੇ ਹੋ ਨਰਿੰਦਰ ਮੋਦੀ ਹੋਰਾਂ ਦਾ, ਤੁਹਾਨੂੰ ਰੋਕਣ ਦੇ ਲਈ ਭਾਰੀ ਫੋਰਸ ਵੀ ਲਗਾਈ ਗਈ ਹੈ, ਹੱਕਾਂ ਨੂੰ ਕਿਵੇਂ ਤੁਸੀਂ ਕਿਵੇਂ ਦੇਖਦੇ ਹੋ ਫੋਰਸ ਨੂੰ?
ਬਾਕੀ ਅਸੀਂ ਸਾਡੇ ਜਿੱਦਾਂ ਜੂਨੀਅਰ ਸਾਡੇ ਪ੍ਰਧਾਨ ਸਾਹਿਬ ਕਹਿਣਗੇ, ਜੇ ਸਾਨੂੰ ਕਹਿਣਗੇ ਅੱਗੇ ਜਾਣਾ ਤਾਂ ਅੱਗੇ ਜਾਵਾਂ, ਕੋਈ ਨਹੀਂ, ਗੋਲੀ ਇੰਨੀਆਂ ਮਾਰਦੀ ਮਾਰ ਲੈਣ, ਕੋਈ ਗੱਲ ਨਹੀਂ।
ਠੀਕ ਹੈ, ਤਾਂ ਇਹ ਕਿਸਾਨ ਨੇ ਜੋ ਕਿ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ, ਹੋਰ ਵੀ ਕਿਸਾਨ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਸਵੇਰ ਤੋਂ ਹੀ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਪ੍ਰਦਰਸ਼ਨ ਕਰਾਂਗੇ। ਤਾਂ ਇਹ ਜਿਹੜਾ ਹੈ ਉਹ ਪਹਿਲਾਂ ਕਿਸਾਨਾਂ ਨੂੰ ਜਿਹੜਾ ਹੈ ਉਹ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਸੀ, ਪਰ ਘਰ ਦੇ ਵਿੱਚੋਂ ਨਜ਼ਰਬੰਦੀ ਤੋੜ ਕੇ ਜਿਹੜੇ ਨੇ ਉਹ ਇਹ ਕਿਸਾਨ ਪਹੁੰਚੇ ਨੇ ਜਿਨ੍ਹਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਕਿਸਾਨ ਹੋਰ ਵੀ ਨੇ, ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਇੱਕ ਪਾਸੇ ਜਿੱਥੇ ਵਿਰੋਧ ਕਰਨ ਦੇ, ਪ੍ਰਦਰਸ਼ਨ ਕਰਨ ਦੇ ਲਈ ਜਿੱਥੇ ਪ੍ਰਧਾਨ ਮੰਤਰੀ ਨੂੰ ਸਮਰਥਨ ਕਰਨ ਦੇ ਲਈ ਲੋਕ ਪਹੁੰਚ ਰਹੇ ਨੇ, ਉੱਥੇ ਹੀ ਕਿਸਾਨ ਵੀ ਜਿਹੜੇ ਨੇ ਉਹ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਹੜੀ ਮੰਗਾਂ ਨੂੰ ਲੈ ਕੇ ਹੁਣ ਵਿਰੋਧ ਕਰਨਾ ਪੈ ਰਿਹਾ ਅੱਜ ਤੁਹਾਨੂੰ?
ਦੇਖੋ ਜੀ, ਮੰਗਾਂ ਤਾਂ ਪਿਛਲੀਆਂ ਨਹੀਂ ਸਾਡੀਆਂ ਹਲੇ ਮੰਨੀਆਂ, ਅਗਲੀਆਂ ਤਾਂ ਬਾਅਦ ਦੀ ਗੱਲ ਆ, ਕਿਉਂਕਿ ਮੋਦੀ ਸਰਕਾਰ ਨੇ ਸਾਡੇ ਕਿਸਾਨ ਵੀਰ ਜਿਹੜੇ ਬਾਰਡਰ ਤੇ ਗਏ ਆ, ਉੱਥੇ ਸਾਨੂੰ ਹਰਿਆਣੇ ਦਿੱਲੀ ਤੱਕ ਲੰਘਣ ਨਹੀਂ ਦਿੱਤਾ ਗਿਆ। ਅਸੀਂ ਕਿਹੜਾ ਕੋਈ ਬਗਾਨੇ ਦੇਸ਼ ਦੇ, ਅਸੀਂ ਵੀ ਇੰਡੀਆ ਦੇ ਹੀ ਆ। ਜੇ ਉਹ ਇੱਕ ਤਾਂ ਪਾਸੇ ਕਹਿੰਦੇ ਹਿੰਦੁਸਤਾਨ ਆ, ਫੇਰ ਸਾਡੇ ਨਾਲ ਵੱਖ, ਸਾਡੇ ਨਾਲ ਮਾੜੀ ਸੋਚ ਕਰਦੇ ਆ, ਕਿਉਂਕਿ ਮੋਦੀ ਸਾਹਿਬ ਨੇ ਸਾਡੇ ਕਿਸਾਨਾਂ ਨੂੰ ਰੋਕਿਆ। ਅਸੀਂ ਮੋਦੀ ਦਾ ਇੱਥੇ ਆਉਣ ਤੇ ਪੰਜਾਬ ਤੇ ਡਟ ਕੇ ਵਿਰੋਧ ਕਰਾਂਗੇ, ਕਰਦੇ ਵੀ ਆ, ਕਰਾਂਗੇ, ਅੱਗੇ ਤੋਂ ਵੀ ਕਰਾਂਗੇ ਜੀ।
ਅੱਛਾ, ਕਿਹੜੀਆਂ ਮੰਗਾਂ ਕਿਹੜੀਆਂ ਨੇ ਮੇਨ ਤੁਸੀਂ ਕਹਿ ਰਹੇ ਹੋ?
ਮੰਗਾਂ ਸਾਡੇ ਐਮਐਸਪੀ ਦੇ ਸਾਨੂੰ ਕੋਈ ਗਾਰੰਟੀ ਕਾਨੂੰਨ ਨਹੀਂ ਬਣਾਇਆ। ਜਿਹੜੇ ਸਾਡੇ ਕਿਸਾਨ ਵੀਰ ਸ਼ਹੀਦ ਹੋਏ ਆ, ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਜਿਹੜੇ ਲਖੀਮਪੁਰ ਸਾਡੇ ਸ਼ਹੀਦ ਹੋਏ ਆ, ਜਿਹੜਾ ਐਮ ਜਿਹੜਾ ਟਹਿਣੀ ਮਿਸ਼ਰਾ ਆ, ਉਹਨੂੰ ਜ਼ਮਾਨਤ ਦੇ ਦਿੱਤੀ ਆ, ਗਾਂਹ ਉਹਨੂੰ ਟਿਕਟ ਵੀ ਦਿੱਤੀ ਆ।
ਪ੍ਰਧਾਨ ਮੰਤਰੀ ਹੋਰੀ ਤਾਂ ਕਹਿੰਦੇ ਨੇ, ਪਟਿਆਲੇ ਜਿਵੇਂ ਕਹਿ ਕੇ ਗਏ ਕਿ ਮੈਂ ਪੰਜਾਬ ਦੇ ਲਈ ਬਹੁਤ ਕੁਝ ਲੈ ਕੇ ਆਇਆ, ਪੰਜਾਬ ਨੂੰ ਬਹੁਤ ਕੁਝ ਦਵਾਂਗਾ ਜੇਕਰ ਪੰਜਾਬ ਦੇ ਵਿੱਚ ਅਸੀਂ ਜਿੱਤਦੇ ਹਾਂ, ਜੇਕਰ ਸੀਟਾਂ ਸਾਡੀਆਂ ਆਉਂਦੀਆਂ ਨੇ।
ਪੰਜਾਬੀਆਂ ਨੂੰ ਮੋਦੀ ਸਾਹਿਬ ਦੇ ਕੋਈ ਵੀ ਰਹਿਮੋ ਕਰਨ ਦੀ ਸਾਨੂੰ ਕੋਈ ਲੋੜ ਨਹੀਂ। ਉਹਨਾਂ ਨੂੰ ਤਾਂ ਬੇਨਤੀ ਇਹੀ ਆ ਵੀ ਸਾਡੇ ਪੰਜਾਬ ਨੂੰ ਪੰਜਾਬ ਹੀ ਰਹਿਣ ਦਿਓ। ਜਿਹੜੀਆਂ ਸਾਡੀਆਂ ਮੰਗਾਂ ਆ, ਜੇ ਤਾਂ ਸਾਨੂੰ ਆਪਣੇ ਦੇਸ਼ ਦਾ ਵਾਸੀ ਮੰਨਦੇ ਆ, ਫੇਰ ਤਾਂ ਸਾਡੀਆਂ ਮੰਗਾਂ ਪੂਰੀਆਂ ਕਰਨ, ਨਹੀਂ ਤਾਂ ਸਾਨੂੰ ਵੱਖਰੇ ਕਰ ਦੇਣ ਜੀ।
ਇੱਕ ਪਾਸੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਦੂਜੇ ਪਾਸੇ ਇਹ ਸਵਾਲ ਵੀ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਬਈ ਇਹ ਪਲਾਂਟਡ ਪ੍ਰਦਰਸ਼ਨ ਹੈ, ਇਹ ਕਾਂਗਰਸ ਆਮ ਆਦਮੀ ਪਾਰਟੀ ਵਾਲੇ ਬੰਦੇ ਮਿਲ ਕੇ ਪ੍ਰਦਰਸ਼ਨ ਕਰਾਉਂਦੇ ਹੋਏ।
ਦੇਖੋ, ਜੋ ਮਰਜ਼ੀ ਕਹਿਣ, ਸਾਨੂੰ ਤਾਂ ਅੱਤਵਾਦੀ ਵੀ ਕਹਿੰਦੇ, ਜੋ ਮਰਜ਼ੀ ਕਹੀ ਜਾਣ, ਅਸੀਂ ਜਿਹੜਾ ਆਪਣੇ ਜਿਹੜਾ ਮੰਗਾਂ ਆ ਉਹ ਆਪਣੇ ਹਿੱਕ ਦੇ ਜ਼ੋਰ ਨਾਲ ਸੰਘਰਸ਼ ਕਰਕੇ ਲੈਣੀਆਂ। ਪੋਲੀਟੀਕਲ ਪਾਰਟੀਆਂ ਬਹੁਤ ਕੁਝ ਕਹਿੰਦੀਆਂ ਹੁੰਦੀਆਂ, ਪਰ ਜਿਹੜੇ ਕਿਸਾਨ ਆ ਉਹ ਆਪਣੀਆਂ ਮੰਗਾਂ ਤੋਂ ਬਿਨਾਂ ਇੱਥੋਂ ਨਹੀਂ ਜਾਣਗੇ। ਜਿੰਨਾ ਚਿਰ ਵੀ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਇੱਦਾਂ ਹੀ ਵਿਰੋਧ ਪ੍ਰਦਰਸ਼ਨ ਜਾਰੀ ਰਹੂਗਾ ਜੀ।
ਠੀਕ ਹੈ, ਬਿਲਕੁਲ। ਇਹ ਤੁਸੀਂ ਦੇਖੋ, ਜਿੱਥੇ ਇੱਕ ਪਾਸੇ ਸਮਰਥਕ ਜਿਹੜੇ ਨੇ ਉਹ ਰੈਲੀ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ, ਤਾਂ ਦੂਜੇ ਪਾਸੇ ਕਿਸਾਨਾਂ ਵੱਲੋਂ ਭਾਰੀ ਇਕੱਠ ਦੇ ਵਿੱਚ ਜਿਹੜਾ ਹੈ ਉਹ ਵਿਰੋਧ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਕੁਝ ਹੀ ਸਮੇਂ ਦੇ ਵਿੱਚ ਪੀਏਪੀ ਗਰਾਊਂਡ ਦੇ ਵਿੱਚ ਪਹੁੰਚਣਗੇ, ਜਿਸ ਜਗ੍ਹਾ ਦੇ ਉੱਤੇ ਉਹਨਾਂ ਵੱਲੋਂ ਜਲੰਧਰ ਦੇ ਲੋਕਾਂ ਨੂੰ ਸੰਬੋਧਿਤ ਕੀਤਾ ਜਾਵੇਗਾ। ਪਰ ਉਸ ਤੋਂ ਪਹਿਲਾਂ ਕਿਸਾਨਾਂ ਵੱਲੋਂ ਪੁਰਜ਼ੋਰ ਤਰੀਕੇ ਦੇ ਨਾਲ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨਾਂ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਦੇ ਨਾਲ ਨਾਲ ਮੱਧ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼ ਦੀ ਪੁਲਿਸ ਜਿਹੜੀ ਹੈ ਉਹ ਲਗਾਈ ਗਈ ਹੈ, ਐਂਟੀ ਰੈਪਿਡ ਫੋਰਸ ਵੀ ਲਗਾਈ ਗਈ ਹੈ, ਤਾਂ ਕਿ ਕਿਸਾਨ ਜਿਹੜੇ ਨੇ ਉਹ ਇਸ ਜਗ੍ਹਾ ਤੋਂ ਪਾਰ ਨਾ ਹੋ ਸਕਣ ਅਤੇ ਕਿਸੇ ਵੀ ਤਰੀਕੇ ਦਾ ਜਿਹੜਾ ਹੈ ਉਸ ਜਗ੍ਹਾ ਤੋਂ ਵਿਰੋਧ ਜਿਹੜਾ ਹੈ ਉਹ ਅੱਗੇ ਤੱਕ ਨਾ ਜਾ ਸਕੇ। ਤਾਂ ਇਹ ਤਸਵੀਰ ਤੁਹਾਨੂੰ ਜਿਹੜੀਆਂ ਨੇ ਉਹ ਜਲੰਧਰ ਤੋਂ ਦਿਖਾ ਰਿਹਾ, ਜਿਸ ਜਗ੍ਹਾ ਦੇ ਉੱਤੇ ਕਿਸਾਨਾਂ ਵੱਲੋਂ ਪੁਰਜ਼ੋਰ ਤਰੀਕੇ ਦੇ ਨਾਲ ਪੀਐਮ ਨਰਿੰਦਰ ਮੋਦੀ ਹੋਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.